ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ। ਮੈਂ ਜਿਸ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨ ਲੱਗਾ, ਉਹ ਵਿਸ਼ਾ ਹੈਗਾ ਵਾ ਅਵਾਰਾ ਪਸ਼ੂਆਂ ਨੂੰ ਲੈ ਕੇ, ਕਿ ਅਵਾਰਾ ਪਸ਼ੂ ਜਿਹੜੇ ਆ, ਉਹਨਾਂ ਦੀ ਦੇਖ ਰੇਖ ਸਰਕਾਰ ਨੂੰ ਕਰਨੀ ਚਾਹੀਦੀ ਆ। ਕਿਉਂਕਿ ਮੈਂ ਇਹ ਗੱਲ ਤਾਂ ਕਹਿ ਰਿਹਾ ਕਿ ਸਰਕਾਰ ਵੱਡੇ ਲੈਵਲ ਤੇ ਗਊ ਟੈਕਸ ਜਿਹੜਾ ਵਾ, ਉਹ ਪ੍ਰਾਪਤ ਕਰਦੀ ਆ ਲੋਕਾਂ ਤੋਂ। ਔਰ ਹਰ ਇੱਕ ਤੁਸੀਂ ਦੇਖੋਗੇ, ਕੋਈ ਵੀ ਚੀਜ਼ ਲਓਗੇ, ਉੱਪਰ ਗਊ ਟੈਕਸ ਵਾਈਟ ਲੱਗਾ ਹੁੰਦਾ ਵਾ। ਔਰ ਮੈਂ ਪੁੱਛਣਾ ਚਾਹੁੰਦਾ ਵਾਂ ਕਿ ਜੇ ਗਊ ਟੈਕਸ ਕੱਟਿਆ ਜਾਂਦਾ ਵਾ, ਉਹਦੀ ਵਰਤੋਂ ਕਿੱਥੇ ਹੁੰਦੀ ਆ? ਸਰਕਾਰਾਂ ਦਾ ਫਰਜ਼ ਬਣਦਾ ਵਾ ਕਿ ਅੱਜ ਇਹ ਗੱਲ ਤਾਂ ਕਹਿਣੀ ਪਈ ਆ ਕਿ ਗਊਆਂ ਅਵਾਰਾ ਤੁਰੀਆਂ ਫਿਰਦੀਆਂ ਰੋਡਾਂ ਦੇ ਉੱਪਰ, ਬਹੁਤ ਸਾਰੇ ਹਾਦਸੇ ਇੱਦਾਂ ਦੇ ਵਾਪਰਦੇ ਆ, ਜਿਹੜੇ ਕੁਝ ਪਿਛਲੇ ਦਿਨੀਂ ਸਾਹਮਣੇ ਆਏ ਆ ਕਿ ਗਊਆਂ ਦੇ ਕਾਰਨ ਕੁਝ ਲੋਕਾਂ ਦੀ ਮੌਤ ਹੋ ਗਈ, ਐਕਸੀਡੈਂਟ ਹੋਏ, ਬਹੁਤ ਸਾਰੇ ਘਟਨਾ ਮੋਹਾਲੀ ਦੇ ਅੰਦਰ, ਹੋਰਨਾਂ ਕਈਆਂ ਸਿਟੀਆਂ ਦੇ ਵਿੱਚ ਜਿਹੜਾ ਵਾ ਜਾਨਵਰਾਂ ਦੀ ਬਦੌਲਤ ਅਵਾਰਾ ਪਸ਼ੂਆਂ ਦੇ ਕਰਕੇ ਬੱਚਿਆਂ ਦੀ ਜਾਨ ਵੀ ਗਈ ਆ, ਬਜ਼ੁਰਗਾਂ ਦਾ ਨੁਕਸਾਨ ਹੋਇਆ, ਨੌਜਵਾਨਾਂ ਦਾ ਨੁਕਸਾਨ ਹੋਇਆ। ਔਰ ਜਿਹੜਾ ਬੰਦਾ ਘਰੋਂ ਨਿਕਲਦਾ ਵਾ, ਇਸ ਟਾਈਮ ਤੇ ਪੋਜੀਸ਼ਨ ਪੰਜਾਬ ਦੀ, ਦੇਸ਼ ਦੀ ਤੇ ਸਟੇਟਾਂ ਦੀ ਹੋਈ ਪਈ ਆ ਕਿ ਨਾ ਤਾਂ ਸ਼ਰਾਰਤੀ ਤੇ ਬਦਚਲਣ ਲੋਕਾਂ ਦਾ ਪਤਾ ਲੱਗਦਾ ਵਾ ਤੇ ਨਾ ਹੀ ਅਵਾਰੇ ਜਾਨਵਰਾਂ ਦਾ ਪਤਾ ਲੱਗਦਾ ਵਾ ਕਿ ਕਿਹੜੇ ਵੇਲੇ ਅਵਾਰਾ ਪਸ਼ੂ ਜਿਹੜਾ ਵਾ ਬੰਦੇ ਦੇ ਅੱਗੇ ਆ ਜਾਣਾ ਵਾ, ਕਿਹੜੇ ਵੇਲੇ ਕੋਈ ਉੱਦਾਂ ਦਾ ਬੰਦਾ ਜਿਹੜਾ ਵਾ ਕਿਸੇ ਨੂੰ ਲੁੱਟਣ ਪੈ ਜਾਣਾ ਵਾ, ਕਿਉਂਕਿ ਕਿਸੇ ਵੀ ਬੰਨੇ ਜਿਹੜਾ ਵਾ ਕੋਈ ਸੇਫ ਵਾਲੀ ਗੱਲ ਹੈ ਨਹੀਂ ਗੀ। ਤੇ ਸਵਾਲ ਇਹ ਬਣਦੇ ਆ, ਕਿਉਂਕਿ ਸਰਕਾਰਾਂ ਜਦੋਂ ਆਉਂਦੀਆਂ ਵਾ, ਬਹੁਤ ਸਾਰੇ ਦਾਅਵੇ ਕੀਤੇ ਜਾਂਦੇ ਆ, ਬਹੁਤ ਸਾਰਾ ਲੋਕਾਂ ਦੇ ਨਾਲ ਵਾਅਦੇ ਕੀਤੇ ਜਾਂਦੇ ਆ ਵਾ ਤੇ ਵੋਟਾਂ ਮੰਗੀਆਂ ਜਾਂਦੀਆਂ ਵਾ। ਤੇ ਫਿਰ ਜੇ ਲੋਕਾਂ ਦੇ ਦਾਅਵੇ ਵਾਅਦੇ ਨਹੀਂ ਪੂਰੇ ਕਰਨੇ, ਤੇ ਫਿਰ ਕਸੂਰਵਾਰ ਤਾਂ ਉਹ ਹੀ ਆ ਨਾ ਜਿਹੜਾ ਲਾਰਾ ਲਾ ਕੇ ਗਿਆ। ਮੈਂ ਅਪੀਲ ਕਰਦਾ ਵਾਂ ਕਿ ਸੈਂਟਰ ਸਰਕਾਰ ਔਰ ਸਟੇਟਾਂ ਦੇ ਮੁੱਖ ਮੰਤਰੀ ਇਹ ਹੱਲ ਲੱਭਣ ਕਿ ਜਿਹੜੇ ਅਵਾਰਾ ਪਸ਼ੂ ਆ, ਅਸੀਂ ਉਹਨਾਂ ਦੀ ਦੇਖ ਰੇਖ ਕਿਵੇਂ ਕਰ ਸਕਦੇ ਹਾਂ, ਲੋਕਾਂ ਦਾ ਬਚਾਅ ਕਿਵੇਂ ਹੋ ਸਕਦਾ ਵਾ, ਕਿਉਂਕਿ ਜਾਨਵਰਾਂ ਨੂੰ ਵੀ ਬਚਾਉਣਾ ਵਾ, ਉਹ ਤਾਂ ਬੇਜ਼ਬਾਨ ਆ, ਉਹਨਾਂ ਨੂੰ ਬਚਾਉਣ ਦਾ ਸਾਡਾ ਫਰਜ਼ ਆ। ਪਰ ਜਾਨਵਰ ਦੇ ਬੇਜ਼ਬਾਨ ਅਣਜਾਣ ਹੋਣ ਕਰਕੇ ਬਹੁਤ ਸਾਰੀਆਂ ਜਾਨਾਂ ਵੀ ਚਲੇ ਜਾਂਦੀਆਂ ਕਿ ਜਾਨਵਰ ਨੂੰ ਨਹੀਂ ਪਤਾ ਕਿ ਗੱਡੀ ਆ ਰਹੀ ਹੈ ਕਿ ਕੀ ਆ ਰਿਹਾ। ਕਿਉਂਕਿ ਤੁਸੀਂ ਦੇਖਦੇ ਜੋ, ਮੈਂ ਕਿਤੇ ਕਿਤੇ ਜਾਨਵਰਾਂ ਦੀ ਇਹ ਵੀ ਗੱਲ ਕਹੂੰਗਾ ਕਿ ਜਾਨਵਰ ਸਾਡੇ ਨਾਲੋਂ ਸਮਝਦਾਰ ਵੀ ਆ, ਕਿ ਉਹ ਕਿਤੇ ਨਾ ਕਿਤੇ ਸਾਨੂੰ ਅਸੀਂ ਹਾਰਨ ਮਾਰੀਏ ਤੇ ਪਾਸਾ ਵੱਟ ਜਾਂਦੇ ਆ। ਤੇ ਤੁਸੀਂ ਅੱਜ ਦੇ ਡੇਟ 'ਚ ਜੋ ਸਾਡੇ ਸਿਸਟਮ ਹੋ ਗਿਆ ਵਾ ਕਿ ਜਿਹੜਾ ਵੀ ਬੰਦਾ ਰੋਡ ਤੇ ਆਊਗਾ, ਉਹ ਬੰਦੇ ਦੇ ਪਤਾ ਨਹੀਂ ਚਾਹੇ ਉਹਦੀ ਮਾਨਸਿਕ ਸੰਤੁਲਨ ਵਿਗੜਿਆ ਹੁੰਦਾ ਵਾ, ਚਾਹੇ ਉਹ ਟੈਨਸ਼ਨ 'ਚ, ਡਿਪਰੈਸ਼ਨ 'ਚ ਇੰਨਾ ਹੁੰਦਾ ਵਾ ਕਿ ਕਈ ਐਕਸੀਡੈਂਟ ਹੀ ਇੱਦਾਂ ਦੇ ਹੁੰਦੇ ਆ ਕਿ ਕਿਸੇ ਦੇ ਡਿਪਰੈਸ਼ਨ ਦੀ, ਕਿਸੇ ਦੀ ਮਾਨਸਿਕ ਸੋਚ ਕਰਕੇ ਕਈ ਅਨੇਕਾਂ ਘਰ ਜਿਹੜੇ ਬਰਬਾਦ ਹੋ ਜਾਂਦੇ ਆ। ਇਸ ਕਰਕੇ ਜਿਹੜੇ ਬੰਦੇ ਨੂੰ ਲਾਇਸੈਂਸ ਦਿੱਤਾ ਜਾਂਦਾ, ਉਹਦੀ ਵੀ ਪੂਰਨ ਘੋਖ ਹੋਣੀ ਚਾਹੀਦੀ ਹੈ ਕਿ ਡਰਾਈਵਰੀ ਨੂੰ ਜਾਣਦਾ ਵਾ, ਔਰ ਕਿਸੇ ਵੀ ਥਾਂ ਤੇ ਇਸ ਚੀਜ਼ ਲਈ ਕਿਸੇ ਨਾਲ ਵੀ ਕੰਪਰ ਨਹੀਂ ਹੋਣਾ ਚਾਹੀਦਾ। ਪ੍ਰੋਪਰਲੀ ਇਨਵੈਸਟੀਗੇਟ ਦੇ ਪਾਰਟ ਆ ਸਾਰੇ। ਔਰ ਇਹ ਜਿਹੜੀ ਸਾਡੀ ਸਰਕਾਰ ਨੂੰ ਮੰਗ ਆ ਕਿ ਅਵਾਰਾ ਪਸ਼ੂਆਂ ਦਾ ਔਰ ਖਾਸ ਕਰਕੇ ਜਦੋਂ ਵੀ ਜਿਸ ਬੰਦੇ ਨੂੰ ਲਾਇਸੈਂਸ ਦਿੱਤਾ ਜਾਂਦਾ, ਉਹਦੀ ਪੂਰੀ ਟ੍ਰੇਨਿੰਗ, ਉਹਦਾ ਸਾਰਾ ਸਿਸਟਮ ਦੇਖ ਕੇ ਫਿਰ ਉਸ ਬੰਦੇ ਨੂੰ ਜਿਹੜਾ ਵਾ ਰੋਡ ਤੇ ਚੜ੍ਹਨ ਦੀ ਇਜਾਜ਼ਤ ਹੈ। ਸਾਨੂੰ ਖੁਦ ਨੂੰ ਵੀ ਸੋਚਣਾ ਚਾਹੀਦਾ ਕਿ ਯਾਰ ਮੇਰੀ ਜਾਨ ਨੂੰ ਵੀ ਜੇ ਕੁਝ ਹੁੰਦਾ ਵਾ ਤਾਂ ਮੇਰਾ ਵੀ ਪਿੱਛੇ ਪਰਿਵਾਰ ਹੈ। ਜੇ ਮੇਰੇ ਕਰਕੇ ਸਾਹਮਣੇ ਵਾਲੇ ਦਾ ਕੋਈ ਨੁਕਸਾਨ ਹੁੰਦਾ ਵਾ ਤੇ ਉਹਦਾ ਵੀ ਪਤਾ ਨਹੀਂ ਪਰਿਵਾਰ ਹੈ, ਉਹ ਇਕੱਲਾ ਜੀ ਕਿੰਨੇ ਘਰ ਪਾਲ ਰਿਹਾ, ਕਿੰਨੇ ਜੀ ਪਾਲ ਰਿਹਾ। ਕਹਿਣ ਤੋਂ ਭਾਵ ਕਿ ਸਾਨੂੰ ਹਰ ਪੱਖ ਤੇ ਖੁਦ ਸਿਆਣੇ ਹੋਣਾ ਪੈਣਾ ਵਾ ਔਰ ਸਰਕਾਰਾਂ ਨੂੰ ਇਸ ਚੀਜ਼ ਲਈ ਵੀ ਸੋਚਣਾ ਚਾਹੀਦਾ ਵਾ ਕਿ ਉਹ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਔਰ ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਕਰਨ। ਵਾਹਿਗੁਰੂ ਜੀ ਕਾ ਖਾਲਸਾ।